ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਸਾਡੇ ਪਿੰਡ ਮੇਲਾ ਹੈ ਤੇ ਮੇਲੇ ਦੀਆਂ ਆਪਾਂ ਸਫਾਈਆਂ ਲੱਗੇ ਕਰਨ। ਇਹ ਸਾਡੇ ਭਲਵਾਨ ਦੀਆਂ ਟਰੋਫੀਆਂ ਨੇ, ਕਬੱਡੀ ਪਲੇਅਰ ਨੇ ਉਹ। ਤੇ ਕੁਝ ਸਮਾਨ ਤਾਂ ਉਹਨਾਂ ਨੂੰ ਇਹ ਵਾਲੇ ਮੇਲੇ ਤੋਂ ਵੀ ਹੋਏ ਨੇ, ਵੱਡੇ ਕੱਪ। ਤੇ ਕੁਝ ਜਿਵੇਂ ਹੋਰਨਾਂ ਪਿੰਡਾਂ 'ਚ ਮੈਚ ਖੇਡਣ ਜਾਂਦੇ ਆ, ਫੋਟੋਆਂ, ਟਰੋਫੀਆਂ, ਇਹ ਸਾਰਾ ਕੁਝ ਉਹਨਾਂ ਨੂੰ ਉੱਥੋਂ ਸਮਾਨ ਹੋਇਆ। ਅੱਜ ਇਹਨਾਂ ਦੀ ਵੀ ਸਾਫ਼ ਸਫਾਈ ਕਰ ਦਈਏ ਤੇ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਕਿ ਆਪਾਂ ਰੋਜ਼ ਟਰੋਫੀਆਂ ਵੈਸੇ ਉਹ ਰੋਜ਼ ਸਾਫ਼ ਕਰਦੇ ਆ, ਪਰ ਮੇਲੇ ਦੀ ਸਫਾਈ ਦਾ ਚਾਅ ਜਿਹਾ ਹੁੰਦਾ ਵਾ ਕੀ ਕਰ ਲਈਏ।
ਆਵੇ ਸਾਡੇ ਇੱਥੇ ਕੁੜੀ ਆ ਤੇ ਉਹ ਦੱਸਦੀ ਹੁੰਦੀ ਸਾਰਿਆਂ ਨੂੰ। ਬਾਪੂ ਆਇਆ, ਬਾਪੂ ਆਇਆ ਤੇ
ਹੱਥ ਨਹੀਂ ਪਹੁੰਚਦਾ।
ਗੱਡੀ ਵੀ ਆਖਣ ਸਾਡੇ ਭਲਵਾਨ ਨੂੰ ਮਿਲੀ ਆ।
ਆਹ ਬੁਲਟ ਵੀ ਸਾਡੇ ਭਲਵਾਨ ਨੂੰ ਮਿਲਿਆ ਸੀ ਗਿਫਟ। ਤੇ ਇਹ ਥਾਰ ਗੱਡੀ ਆਪਾਂ ਦਰਬਾਰ ਸਾਹਿਬ ਸੁੱਖਣਾ ਸੁੱਖੀ ਸੀ ਕਿ ਬਾਬਾ ਜੀ ਸਾਨੂੰ ਥਾਰ ਗੱਡੀ ਦਿਓ, ਤੇ ਹੁਣ ਬਾਬਾ ਜੀ ਕਿਰਪਾ ਕਰਨਗੇ, ਫਿਰ ਆਪਾਂ ਥਾਰ ਗੱਡੀ ਵੀ ਲਵਾਂਗੇ। ਲੈਮੀਨੇਸ਼ਨ ਹੋਣੀਆਂ ਚਾਹੀਦੀਆਂ ਵਾ। ਆਪਾਂ ਐਵੇਂ ਪੇਪਰ ਲਾ ਦਿੰਦੇ, ਉਹਦੇ ਨਾਲ ਨਾ ਖਰਾਬ ਹੋ ਜਾਂਦੀਆਂ। ਪੇਪਰ ਜਿਹਾ ਜਦੋਂ ਲੱਥ ਜਾਂਦਾ ਲਫਾਫਾ ਉੱਪਰੋਂ, ਜ਼ਿਆਦਾ ਘੱਟਾ ਪੈ ਜਾਂਦਾ। ਬਾਹਰਲੀ ਸਾਫ਼ ਸਫਾਈ ਮੁੰਡੇ ਨੇ ਕੀਤੀ ਆ, ਗੱਡੀ ਧੋਤੀ ਆ। ਗੱਡੀ ਚੰਗੀ ਤਰ੍ਹਾਂ ਕਦੋਂ ਸਾਫ਼ ਕੀਤੀ ਆ? ਸਾਫ਼ ਕਰਨ ਵਾਲੀ ਆ। ਇੱਕ ਤੇ ਮੀਂਹ ਨਹੀਂ ਸਫਾਈ ਕਰਨ ਦਿੰਦਾ, ਕੱਪੜੇ ਕੁੱਪੜੇ ਧੋਣੇ ਮੋਟੇ ਤੇ ਮੀਂਹ ਨਹੀਂ ਖਹਿੜਾ ਛੱਡਣ ਡਿਆ ਸਾਡਾ। ਸਰਫ ਮਾਰਨ ਵਾਲੀ ਹੈ ਗੱਡੀ, ਸਰਫ ਨਾਲ ਸਾਫ਼ ਹੋਣੀ ਹੈ ਨਾ। ਕੂਲਰ ਵੀ ਨਿੱਕੇ ਆਪਾਂ ਸਾਫ਼ ਕਰਨਾ ਵਾ। ਵਿਚਾਰੇ ਦੇ ਟਾਇਰ ਟੂਰ ਹੀ ਸਾਰੇ ਤੋੜਤੇ ਬਾਹਰ ਕੱਢ ਕੱਢ ਕੇ। ਉਹ ਵੀ ਫੜ ਨਿੱਕੇ, ਉਹ ਵਾਲਾ ਕੱਪ ਵੀ ਸਾਫ਼ ਕਰਨਾ। ਫੋਟੋ ਵੀ ਫੜ ਲਾ। ਫੜਾਂ ਮੈਂ? ਉਹ ਫੋਟੋ ਤੇ ਹਾਂ ਪਰਫਿਊਮ, ਇਹ ਗੱਡੀ ਵਾਲਾ ਹੀ ਪਰਫਿਊਮ।
ਉਹ ਥੱਲੇ ਟੇਪ ਜਿਹੀ ਜੁੜੀ ਆ। ਚਲੋ। ਮੇਰਾ ਇਰਾਦਾ ਹੁਣ ਸੁੱਟ ਹੀ ਦੇਵਾਂਗੇ, ਇਹਨਾਂ ਦਾ ਕੀ ਕਰਨਾ।
ਇੱਕ ਪਰਲੇ ਜਿਹੜੇ ਮਗਰ ਨਹੀਂ ਰਹਿੰਦੇ।
ਦੋ ਤਿੰਨ ਡੱਬੀਆਂ ਆ।
ਮਰਾਸੀ ਆਂਹਦੇ ਹੁੰਦੇ, ਉੱਥੇ ਥੋੜ੍ਹੇ ਰਹਿੰਦੇ ਹੁੰਦੇ ਸੀ ਪਰਲੇ।
ਵੈਸੇ ਸੋਹਣਾ ਬਣਿਆ।
ਉਹ ਤੇ ਉਹ ਤਾਂ ਇੱਥੇ ਰਹਿੰਦੇ ਹੁੰਦੇ ਸੀ ਮਰਾਸੀ। ਆਹੋ, ਤੇ ਉਹ ਉਹਨਾਂ ਨੂੰ ਮਰਾਸੀ ਆਂਹਦੇ ਹੁੰਦੇ। ਤੇ ਆਹ ਜਿਹੜਾ ਚਰਨਾ ਤੇ ਉਹ ਹੁੰਦਾ ਹੁੰਦਾ ਚਰਨੇ ਦਾ, ਚਰਨੇ ਦੇ ਦਾਣੇ, ਵੱਡੇ ਨਾ ਪਤਾ ਨਹੀਂ ਕੀ। ਵਿੱਚ ਆਪਾਂ ਨੂੰ ਆਂਹਦੇ ਸੀ ਵੀ ਚਰਨਾ ਨੂੰ ਚੋਲੀਆਂ ਲਿਆਏ। ਤੇ ਮਾਰ ਮੁਰ ਕੇ ਢੇਰ
ਹੂੰ?
ਉਦੋਂ ਇੱਥੇ ਸੀ ਨਾ ਤੇ ਉਹ ਰੋਟੀ ਮੇਰਾ ਖਾਣੀ ਹੈ। ਖਾਣੀ ਆ ਰੋਟੀ? ਆਹੋ, ਤੇ ਉਦੋਂ ਹੀ ਜਦੋਂ ਚਾਰ ਪੰਜ ਚਾਹ ਘੁੱਟ ਪੀਤੀ ਆ ਤੇ ਦਵਾਈ ਉਹ ਉਦੋਂ ਗੱਲਾਂ ਕਰਦਾ ਸੀ, ਮੁੜ ਕੇ ਪਤਾ ਲੱਗਾ।
ਨਿੱਕੇ, ਤੂੰ ਲੰਬਾ ਏ ਤੇ ਤੂੰ ਉਹ ਸ਼ੀਸ਼ੇ ਸਾਫ਼ ਕਰ ਤੇ ਮੈਂ ਥੱਲੇ ਸੋਫਾ ਸਾਫ਼ ਕਰ ਲੂੰਗੀ। ਆਹ ਲੈ ਲੈ, ਮੈਂ ਪਹਿਲਾਂ ਇਹਦੇ ਨਾਲ ਘੱਟਾ ਲਾਹ ਲਈਂ ਤੇ ਫਿਰ ਆਹ ਸਾਫ਼ ਕੱਪੜਾ ਉੱਪਰ ਮਾਰ ਲਈਂ। ਮੇਰਾ ਵੈਸੇ ਇਰਾਦਾ ਸੀ ਵੀ ਜੇ ਧੁੱਪ ਲੱਗਦੀ ਨਾ ਤੇ ਸਲਾਬਾਂ ਦੀਆਂ ਮੀਂਹ ਦੀਆਂ ਬੜੀਆਂ ਚੜ੍ਹੀਆਂ ਵਾ, ਤੇ ਕਰੀ ਸੋਫਾ ਸਾਰਾ ਬਾਹਰ ਕੱਢ ਦੇ। ਸੋਫੇ ਨੂੰ ਵੀ ਧੁੱਪ ਜਿਹੀ ਲੱਗ ਜਾਂਦੀ ਤੇ ਸਾਫ਼ ਹੋ ਜਾਂਦਾ ਸੀ। ਸਲਾਬਾਂ ਦੀ ਸਮੈਲ ਸਮੂਲ ਜਿਹੀ ਚੜ੍ਹੀ। ਆਹ ਫੜੀਂ ਨਿੱਕੇ। ਉਹ ਕਰਤੇ ਸ਼ੀਸ਼ੇ ਸਾਫ਼? ਤੇ ਜਿਹੜੇ ਸ਼ੀਸ਼ੇ ਸਾਫ਼ ਕਰਤੇ ਆ ਨਾ, ਤੇ ਮੇਰਾ ਇਰਾਦਾ ਵੀ ਉਹ ਨਾਲ ਨਾਲ ਹੀ ਰੱਖ ਦਈਏ।
ਮੇਰੇ ਰੋਜ਼ ਹੀ ਉੱਥੋਂ।
ਇਹ ਸਾਡੀ ਮਾਸੀ ਸੱਸ ਆ। ਮਾਸੀ ਸੱਸ ਆਈ ਸਵੇਰੇ ਤੇ ਮੰਮੀ ਤੇ ਮਾਸੀ ਹੁਣੀ ਗੱਲਾਂ ਕਰਨ ਡਏ ਆਪਸ ਦੀਆਂ ਪੁਰਾਣੀਆਂ ਹੀ ਗੱਲਾਂ, ਘਰ ਦੀਆਂ, ਪੇਕਿਆਂ ਦੀਆਂ ਪਹਿਲੀਆਂ ਗੱਲਾਂ, ਸਹੇਲੀਆਂ ਦੀਆਂ, ਮਾਮੇ ਦੇ ਮੁੰਡਿਆਂ ਦੀਆਂ ਪੁਰਾਣੀਆਂ ਪੁਰਾਣੀਆਂ ਜਿਹੜੀਆਂ ਗੱਲਾਂ ਨਾ, ਮਾਸੀ ਉਹ ਕਰਨ ਡਈ ਮੰਮੀ ਨਾਲ। ਤੇ ਇੱਧਰ ਵਾਲੇ ਕਮਰੇ ਦੀ ਅਸੀਂ ਸਫਾਈ ਕਰ ਲਈ ਆ, ਬਾਬੇ ਵਾਲੇ ਰੂਮ ਦੀ ਵੀ ਕਰ ਲਈ ਆ।
ਸਾਡੀ ਰੂਮ ਦਾ ਵੀ ਆ ਗਈ।
ਆਹ ਸਾਡੀ ਕੁੜੀ ਆ ਰੱਖੜੀਆਂ ਦੀ।
ਬਾਬੇ ਵਾਲੇ ਕਮਰੇ ਦੀ ਵੀ ਆਪਾਂ ਸਫਾਈ ਕਰ ਲਈ ਤੇ ਇੱਧਰ ਵਾਲੇ ਕਮਰੇ ਦੀ ਵੀ ਕਰ ਲਈ ਆ। ਡਰਾਇੰਗ ਰੂਮ ਤੇ ਲੋਬੀ ਤੇ ਰਸੋਈ ਰਹਿ ਗਈ ਸਾਫ਼ ਕਰਨ ਵਾਲੀ। ਮੀਂਹ ਕਰਕੇ ਨਹੀਂ ਹੋਣ ਡਿਆ ਕੰਮ।
ਸਾਡੇ ਪਿੰਡ ਮੇਲਾ।
ਇੱਧਰ ਸਾਰਾ ਕੁਝ ਕਰਤਾ, ਝਾੜੂ ਲੱਗਣ ਵਾਲਾ, ਉਹ ਅਸੀਂ ਤਾਂ ਨਹੀਂ ਲਾਇਆ ਕਿ ਅਜੇ ਆਪਾਂ ਉੱਧਰ ਦੀ ਸਫਾਈ ਕਰਨ ਡਏ ਨਾ, ਜਦੋਂ ਉੱਧਰ ਦੀ ਸਫਾਈ ਕਰ ਲਈ ਤੇ ਫਿਰ ਆਪਾਂ ਸਾਰੇ ਝਾੜੂ ਲਾਵਾਂਗੇ ਤੇ ਫਿਰ ਆਹ ਖਲਾਰਾ ਖਲੂਰਾ ਜਿਹਾ ਜਿਹੜਾ ਮਾੜਾ ਮੋਟਾ ਪਿਆ ਲੱਥ ਜਾਂਦਾ ਨਾ, ਆਹ ਵੇਖੋ, ਉਦੋਂ ਨਾ ਦੂਜਾ ਖਰਾਬ ਜਿਹੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਹਾਂ, ਨਹੀਂ ਇੱਥੇ ਆਉਣਾ, ਇਹ ਨੁੱਕਰ ਚ ਆਉਣਾ ਈ। ਆਹ ਪਰਲੀ ਜੇ ਜਿੱਥੇ ਇਹ ਲੱਗਾ ਸੀ, ਉੱਥੇ ਰੱਖ।
ਹਾਂ, ਉਹ ਵਾਲੀ ਨੁੱਕਰ। ਲੈਮੀਨੇਸ਼ਨ ਜਦੋਂ ਲਿਫਾਫੇ ਲੱਥ ਜਾਂਦੇ ਨੇ, ਉਦੋਂ ਖਰਾਬ ਹੋ ਜਾਂਦੇ। ਇਹ ਇੱਧਰ ਆਉਣਾ ਵਾ। ਇੱਥੇ, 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 ਇੱਥੇ ਨਹੀਂ, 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 ਇੱਥੇ ਆ ਹੀ ਚਿੱਟਾ, ਉਹ ਵੱਡਾ ਚਿੱਟਾ। ਇੱਥੇ, ਇੱਥੇ ਆ। ਕੀ ਹੋਇਆ? ਹੋ ਗਿਆ? ਭਾਰਾ ਹੈ ਨਾ? ਆ ਲੈ। ਆਹ ਕਿੱਥੇ ਹੈ ਭਲਾ? ਤੁਸੀਂ ਲਾ ਲਈ ਨਾ, ਬਾਅਦ 'ਚ ਚੇਤਾ ਭੁੱਲ ਜਾਂਦਾ ਕਿਹੜੀ ਕਿੱਥੇ ਸੀ। ਇਹ ਮੈਨੂੰ ਲੱਗਦਾ ਇੱਥੇ ਹੀ ਤਾਂ। ਹੈਂ?
ਨਿੱਕੇ ਇੱਥੇ ਰੱਖ ਦਾਂਗੇ, ਇੱਥੇ ਰੱਖ ਦੇਣਾ।
ਕਿੰਨੇ ਵੱਡੇ ਇੱਕੇ ਥਾਂ? ਚੱਲ। ਸ਼ੀਸ਼ਾ ਨਾ ਟੁੱਟ ਜੇ। ਹੈਂ? ਵਜ਼ਨ ਜ਼ਿਆਦਾ ਨਹੀਂ ਹੋ ਗਿਆ? ਡਰਾਇੰਗ ਰੂਮ 'ਚ ਬੜਾ ਟਾਈਮ ਲੱਗਦਾ ਵਾ, ਤੇ ਇੱਧਰ ਸਮਾਨ ਜ਼ਿਆਦਾ ਵਾ।
ਆਹ ਮੇਰਾ ਮੁੰਡਾ।
ਭਲਵਾਨ ਦਾ ਹੀ ਸਾਰਾ ਸਮਾਨ ਆ ਇੱਧਰ, ਸਾਡਾ ਤੇ ਕੁਝ ਨਹੀਂ ਆ। ਭਲਵਾਨ ਦੇ ਹੀ ਆ ਟਰੋਫੀਆਂ, ਗਿਫਟ ਸਾਰੇ ਉਹਨਾਂ ਦੇ ਆ। ਤੇ ਸੋਫਾ ਵੀ ਉਹਨਾਂ ਨੇ ਆਪਣੀ ਪਸੰਦ ਦਾ ਲਾਇਆ ਵਾਸਤੇ।
ਤੇ ਨਾਲ ਮੇਰਾ ਮੁੰਡਾ ਕਰਾਉਣ ਡਿਆ।
ਫਿਰ ਜ਼ਿਆਦੇ ਆਉਂਦੇ ਭਲਵਾਨ ਜਦੋਂ ਮੇਲਾ ਹੁੰਦਾ ਪਿੰਡ, ਇਸ ਕਰਕੇ ਉਹਨਾਂ ਸੋਫਾ ਜਿਹੜਾ ਕਮਰੇ ਦੀ ਫਿਟਿੰਗ ਦੇ ਹਿਸਾਬ ਨਾਲ ਵੱਡਾ ਬਣਾਇਆ ਕਿ ਮੇਰੇ ਨਾਲ ਭਲਵਾਨ ਬੈਠਣ ਵਾਸਤੇ ਵਧੀਆ। ਗਿੱਲਾ ਕੱਪੜਾ ਤੇ ਆਪਾਂ ਮਾਰਿਆ ਨਾ, ਤੇ ਉਹਦੇ ਨਾਲ ਨਾ ਚਿਪਕ ਜੇ ਜਾਣਾ ਹੈ ਸ਼ੀਸ਼ਾ। ਏਦਾਂ ਹੀ ਠੀਕ ਆ, ਸੁੱਕਾ ਹੀ ਦੋ ਵਾਰੀ ਮਾਰ ਲੈਣਾ।
ਵੱਡੀ। ਚਾਚੇ ਦੀ ਫੋਟੋ ਪਛਾਣ ਆ ਨਿੱਕੀ ਕਿਹੜੀ? ਨਹੀਂ ਲੱਭੇ, ਦਿਖਾਵਾਂ? ਹੈਂ? ਇਹ ਫੋਟੋ 'ਚ ਜ਼ਿਆਦੇ ਆ ਨਾ, ਇਸ ਕਰਕੇ ਫਿਰ ਲੱਭਦੇ ਨਹੀਂ ਹੈ ਨਾ। ਆ ਲੈ। ਨਿਸ਼ਾਨੀ ਰੱਖੀ ਹੁਣ। ਫਿਰ ਗਵਾਚ ਗਏ। ਹੁਣ ਸੋਫਾ ਬਾਹਰ ਕੱਢ ਕੇ ਆਪਾਂ ਧੋ ਲਈਏ ਡਰਾਇੰਗ ਰੂਮ ਨੂੰ। ਪਰਦੇ ਲਾ ਲਈਏ, ਲਾਈਟ ਨਹੀਂ ਆਉਂਦੀ ਹੈਗੀ। ਪਰਦੇ ਮੇਰਾ ਇਰਾਦਾ ਜਦੋਂ ਲਾਈਟ ਆਊਗੀ ਨਾ, ਉਦੋਂ ਧੋ ਲਾਂਗੇ। ਆਹ ਫੜੀ। ਆਹ ਕੱਪ ਇੱਥੇ ਹੀ, ਇੱਥੇ। ਆਹ ਬਰੀਜਾ ਦੀ ਫੋਟੋ। ਆਹ ਨੰਬਰ ਚਾਚੇ ਨੂੰ ਵੀ ਮੈਨੂੰ ਲੱਗਦਾ ਲਿਖ ਲਿਖ ਕੇ ਦਿੱਤਾ ਹੋਣਾ। ਹੋਰ ਕਿੰਨੀਆਂ ਦਿੱਤੀਆਂ ਸੀ ਕਈ ਵਾਰ।
ਐਨੂੰ ਲਾਇਆ ਜਿੱਧਰ ਮਸ਼ੀਨ ਪਈ ਆ ਓਏ।
ਫੜਾ। ਹੈਂ? ਜੇ ਧੁੱਪ ਲੱਗਦੀ ਹੁੰਦੀ ਨਾ, ਫਿਰ ਧੁੱਪ ਲਵਾਉਣੀ।
ਆ ਨਾ ਕਰ, ਰੱਖ ਲਿਆ ਕਰੀਏ।
ਇੱਧਰੋਂ ਕਰ।
ਇੱਧਰ ਆ ਨਾ ਰੱਖ ਲਿਆ
ਏਦਾਂ। ਇੱਥੇ ਬਹਿ ਜਾਓ ਜਿੱਥੇ ਬਹਿਣਾ ਵਾ। ਕਰਨੇ ਪੈਣੇ ਫਿਰ ਇੱਧਰ ਨੂੰ ਦੂਜਾ ਟੇਬਲ ਵੀ ਲਿਆਉਣਾ ਆ, ਸਿੰਗਲ ਸੋਫਾ ਵੀ ਇੱਕ ਹੈਗਾ ਨਾ। ਉਹ ਵਾਲਾ ਖਿੱਚੀਏ ਪਹਿਲਾਂ ਵੱਡਾ, ਫਿਰ ਸ਼ੀਸ਼ਾ ਉਹ ਲਿਆਵਾਂਗੇ ਟੇਬਲ। ਨਾ ਮਾਰ ਭਲਮਾਨਾ ਮੱਥਾ ਮਾਰ ਖੰਡੇ ਨਾਲ। ਨਹੀਂ, ਕੱਢਦੇ ਨਹੀਂ ਹੁੰਦੇ, ਆਪਾਂ ਕੱਢਦੇ ਹੁੰਦੇ ਅੱਗੇ ਵੀ। ਸਾਈਡ ਬਦਲ ਲਈਏ। ਬੜਾ ਕੰਮ ਖਰਾਬ ਕੀਤਾ ਈ। ਪੜਦਿਆਂ ਦੀ ਕਿਹੜੀ ਗੱਲ ਕਰਦੇ ਦਾ ਤੇ ਆਹ ਤੇ ਖਲਾਰਾ ਪਾਇਆ ਸੀ। ਸਫਾਈ ਹੋ ਜਾਣੀ ਸੀ ਨਾਲ ਸਾਰੀ ਵਧੀਆ। ਆਹ ਫੁੱਲ ਜਿਹੇ ਦਾ ਵੀ ਇੱਕ ਸਟੈਂਡ ਟੁੱਟ ਗਿਆ, ਨਹੀਂ ਤੇ ਮੇਰਾ ਇਰਾਦਾ ਇਹਨੂੰ ਨਾ ਫੈਵੀਕਵਿਕ ਨਾਲ ਪੱਕਾ ਚਿਪਕਾ ਦਈਏ। ਆਪਣੀ ਨਹੀਂ ਆਉਂਦੀ ਕੱਲਿਆਂ ਦੀ। ਹੈਂ ਦੀਦੀ? ਕੀ ਕਹਿੰਦੀ ਹੈ? ਕਰਕੇ ਨਾ ਝਾੜੂ ਲਾ ਦਾਂਗੀ।
ਕਰਨ ਲੱਗੇ ਸੈਟਿੰਗ?
ਸੈਟਿੰਗ ਕਰਨ ਲੱਗੇ ਆ। ਇੱਕ ਤੇ ਜੇ ਕੱਢ ਲਈਏ ਤਾਂ ਛੇਤੀ ਸੈਟਿੰਗ ਨਹੀਂ ਹੁੰਦੀ। ਸੈਟਿੰਗ ਨਹੀਂ ਹੁੰਦੀ ਛੇਤੀ। ਸੈਟਿੰਗ ਵੀ ਦਿਮਾਗ ਨਾਲ ਹੁੰਦੀ ਹੈ। ਹਨਾ?
ਕੀੜੀਆਂ ਹੀ ਪਤਾ ਨਹੀਂ ਕਿੱਥੋਂ ਆਈ ਜਾਂਦੀਆਂ ਵਾ, ਧੋਤਾ ਵੀ ਆ ਫਿਰ ਵੀ ਕੀੜੀਆਂ ਹੀ ਤੁਰੀਆਂ ਆਉਂਦੀਆਂ। ਇਹਨੂੰ ਮੈਂ ਸੈਟਿੰਗ ਸੁਟਿੰਗ ਕਰਕੇ ਫੇਰ ਦੂਸਰੇ ਸਾਫ਼ ਤੇ ਕਰ ਲਏ ਆ।
ਸਾਫ਼ ਕਰ ਲਿਆ? ਹਾਂ, ਕੀ ਹੋਇਆ?
ਹਾਂ ਯਾਰ, ਉਹ ਦਰਵਾਜ਼ੇ ਨਾਲ ਲੱਗ ਗਿਆ ਈ।
ਹੁਣ?
ਪਹਿਲਾਂ ਨਹੀਂ ਜਦੋਂ ਕੱਢਿਆ?
ਹਾਂ।
ਉਦੋਂ।
ਭਾਰੇ ਵੀ ਬੜੇ ਜ਼ਿਆਦੇ ਆ ਨਾ।
ਨਹੀਂ, ਇਹਨੂੰ ਅੱਗੇ ਰੱਖ ਦੇ। ਚਲੋ, ਇਹਨੂੰ ਅੱਗੇ ਕਰ। ਠੀਕ ਆ। ਇੱਥੇ ਨਹੀਂ, ਨਹੀਂ, ਇੱਥੇ ਉਹ ਛੋਟੇ ਵਾਲੀ, ਉਹ ਬਣਾ। ਨਹੀਂ, ਉਹ ਵਾਲੀ। ਇਹ ਲਿਆਓ, ਮੈਂ ਦੱਸਦੀ ਤੁਹਾਨੂੰ। ਆਹ ਬਾਅਦ ਚ ਆਉਣੀ ਆ। ਜਿੰਨੀ ਸਫਾਈ ਕੀਤੀ, ਓਨਾ ਫੇਰ ਉਹ ਹੋ ਗਿਆ। ਇੱਕ ਮਿੰਟ।
ਸਾਲ ਬਾਅਦ। ਸਾਲ ਬਾਅਦ ਘੁੰਮ ਲੈਂਦੇ।
ਬਾਹਰ ਦੀ ਹਵਾ
ਲੈ ਲੈਂਦੇ ਆ।
ਆਹ ਨਾ ਪਿਛਲੀ ਵਾਰ ਵੀ ਇਸ ਤਰ੍ਹਾਂ ਹੀ ਹੋਇਆ ਸੀ। ਉਹ ਪਿੱਛੇ ਚੱਲ ਜਾਂਦਾ ਤੇ ਆਹ ਕਿਉਂ ਹੋ ਗਿਆ?
ਕੌਣ ਜੀ?
ਹਾਂ, ਹੁਣ ਕੋਰਨਰ ਲੈ ਕੇ ਆਓ।
ਮੈਨੂੰ ਜਾਪਦਾ ਸੋਫਾ ਦੀਦੀ ਐਂ ਨੂੰ ਕਰਨਾ ਪੈਣਾ ਥੋੜ੍ਹਾ ਜਿਹਾ, ਐਂ ਨੂੰ।
ਉਧਰ ਨੂੰ? ਕੋਣ ਨਹੀਂ ਆਉਣੀ ਨਾ?
ਨਹੀਂ ਨਾ ਆਉਣੀ। ਲਾ ਜ਼ੋਰ, ਲਾ, ਲਾ, ਲਾ। ਹਾਂ, ਹੁਣ ਆ ਜਾਣੀ ਏ। ਹੈਂ? ਚਾ ਕੋਈ ਨਹੀਂ। ਚੱਲ ਬਸ।
ਕਾਹਦਾ?
ٹھیک اے۔ ادھی توڑی پتا نہیں کتھے، وج نہ جاوے۔ بس ٹیبل رہ گیا تے ٹیپائیاں رہ گئیاں۔
ہو گئی سیٹنگ ساری؟
سیٹنگ ہو گئی یار، بڑا ٹائم، بڑا زور لگدا اے سیٹنگ تے۔ سوفا بھارا اے، چھیتی گانہہ پچھانہہ نہیں ہوندا۔
ہیں؟
سوفا بھارا اے، چھیتی گانہہ پچھانہہ نہیں ہوندا ہیگا۔ بس دا تے پورا دن اکو روم تے لگ گیا۔
آہ ویکھو جی، ساڈے ڈرائنگ روم دی ہو گئی آ سیٹنگ۔ تے سال بعد وچارے پھیرا پا لیندے آ باہر، باہر دی ہوا لے لیندے آ۔
اک منٹ۔
رکھو۔ رکھ لو۔
ویکھ لو، ہلے ہن دھوتا سی فیر۔
اوہ ہن صوفے کیتے آ نا تے پیر پور لگے آ۔
صوفیاں دے پیراں چ وی ہاں لگے سی نا۔
تے اک واری ہن کر دیو، فیر لا دیو پوچا۔
ہن جدوں کردی جھاڑو پوچا، ہلے اودھر لاؤن والا سی، ہلے تے ڈرائنگ روم ہی صاف کیتا۔
آہ دیکھو جی ساڈا ਡਰਾਇੰਗ ਰੂਮ۔
مکھیاں وی۔
ہیں؟
مکھیاں کیویں کھاندیاں؟
مکھیاں نے فیر آؤنا ای ہویا۔